ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਕਹਾਣੀ ਅੱਗੋਂ ਸ਼ੁਰੂ ਕਰੀਏ, ਨਸ਼ੇੜੀ ਪੁੱਤ। ਹਰਜਿੰਦਰ ਸਿੰਘ ਆਪਣੇ ਪੋਤੇ ਨੂੰ ਸ਼ਹਿਰ ਦੇ ਵੱਡੇ ਸਕੂਲ ਵਿੱਚ ਪੜ੍ਹਾਉਣਾ ਚਾਹੁੰਦਾ ਸੀ, ਪਰ ਹਾਲਾਤਾਂ ਨੇ ਇਜਾਜ਼ਤ ਨਾ ਦਿੱਤੀ। ਕੁਛ ਪਹਿਲਾਂ ਹੀ ਸ਼ਮਸ਼ੇਰ ਨੇ ਕੰਨਾਂ ਨੂੰ ਹੱਥ ਲਵਾ ਦਿੱਤੇ ਸਨ। ਹਰਜਿੰਦਰ ਦੁਚਿੱਤੀ ਵਿੱਚ ਪੈ ਜਾਂਦਾ। ਹੁਣ ਉਹ ਆਪ ਹੀ ਮੀਤੇ ਨੂੰ ਪੜ੍ਹਾਇਆ ਕਰਦਾ ਸੀ। ਮੀਤਾ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਸੀ। ਮਹਿੰਦਰ ਨੂੰ ਇਹ ਦੇਖ ਕੇ ਬਹੁਤ ਖੁਸ਼ੀ ਹੁੰਦੀ। ਉਹ ਸ਼ਮਸ਼ੇਰ ਵੱਲੋਂ ਦਿੱਤੇ ਸਾਰੇ ਦੁੱਖ ਭੁੱਲ ਜਾਂਦੀ। ਹੁਣ ਉਸ ਦੀ ਜ਼ਿੰਦਗੀ ਦਾ ਇੱਕੋ ਹੀ ਮਕਸਦ ਸੀ, ਆਪਣੇ ਬੱਚਿਆਂ ਦਾ ਖਿਆਲ ਰੱਖਣਾ। ਉਸ ਨੇ ਦੋ ਝੋਟੀਆਂ ਵੀ ਰੱਖੀਆਂ ਹੋਈਆਂ ਸਨ। ਉਹ ਥੋੜ੍ਹਾ ਦੁੱਧ ਬਚਾ ਕੇ ਵੇਚ ਦਿੰਦੀ ਸੀ, ਜਿਸ ਨਾਲ ਘਰ ਦਾ ਖਰਚਾ ਸੁਖਾਲਾ ਹੋ ਗਿਆ ਸੀ। ਹਰਜਿੰਦਰ ਆਪਣੀ ਨੂੰਹ ਦੀ ਸਮਝਦਾਰੀ ਤੋਂ ਵੀ ਬਹੁਤ ਖੁਸ਼ ਹੁੰਦਾ ਰਹਿੰਦਾ। ਪਰ ਸ਼ਮਸ਼ੇਰ ਵੱਲ ਵੇਖ ਕੇ ਨਿਰਾਸ਼ ਹੋ ਜਾਂਦਾ। ਮੀਤਾ ਤੇ ਉਸਦੀ ਭੈਣ ਪੰਮੀ ਵਧੀਆ ਪੜ੍ਹ ਰਹੇ ਸਨ। ਉਹਨਾਂ ਦਾ ਆਪਸ ਵਿੱਚ ਬਹੁਤ ਪਿਆਰ ਸੀ। ਹੁਣ ਦੀ ਵਾਰ ਮੀਤੇ ਨੇ 10ਵੀਂ ਵਧੀਆ ਨੰਬਰ ਲੈ ਕੇ ਪਾਸ ਕੀਤੀ। ਮੀਤਾ ਅੱਗੇ ਵੀ ਪੜ੍ਹਨਾ ਚਾਹੁੰਦਾ ਸੀ, ਪਰ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਇੱਕ ਦਿਨ ਸਾਈਕਲ 'ਤੇ ਜਾਂਦਾ ਹਰਜਿੰਦਰ ਹਾਦਸੇ ਦਾ ਸ਼ਿਕਾਰ ਹੋ ਗਿਆ, ਜਿਸ ਕਰਕੇ ਉਸਦੀ ਲੱਤ ਟੁੱਟ ਗਈ। ਹੁਣ ਖੇਤੀ ਦੇ ਕੰਮਾਂ ਦਾ ਸਾਰਾ ਬੋਝ ਮੀਤੇ 'ਤੇ ਆ ਗਿਆ। ਹੁਣ ਮੀਤੇ ਨੂੰ ਵੀ ਆਪਣੇ ਡੈਡੀ 'ਤੇ ਗੁੱਸਾ ਆਉਣ ਲੱਗਿਆ। ਹਰਜਿੰਦਰ ਮੰਜੇ 'ਤੇ ਪਿਆ ਆਪਣੀ ਬੇਬਸੀ ਨੂੰ ਝੂਰਦਾ ਰਹਿੰਦਾ। ਉਸ ਨੇ ਮੀਤ ਲਈ ਕਈ ਸੁਪਨੇ ਵੇਖੇ ਸੀ ਤੇ ਤਕਦੀਰ ਉਸਨੂੰ ਕਿਸੇ ਹੋਰ ਹੀ ਪਾਸੇ ਲੈ ਕੇ ਜਾ ਰਹੀ ਸੀ। ਘਰ ਦੀ ਆਰਥਿਕ ਹਾਲਾਤਾਂ ਨੂੰ ਦੇਖ ਉਸਨੇ ਆਪਣੇ ਨਾਲ ਸਮਝੌਤਾ ਕਰ ਲਿਆ। ਹੁਣ ਉਸਨੇ ਅੱਗੇ ਦੀ ਪੜ੍ਹਾਈ ਨਾ ਕਰਨ ਦਾ ਫੈਸਲਾ ਕਰ ਲਿਆ। ਪਰ ਜਦੋਂ ਉਹ ਆਪਣੇ ਨਾਲਦਿਆਂ ਨੂੰ ਸਕੂਲ ਜਾਂਦੇ ਵੇਖਦਾ ਤਾਂ ਉਸਦਾ ਬਹੁਤ ਜੀਅ ਕਰਦਾ ਕਿ ਮੈਂ ਵੀ ਅੱਗੇ ਪੜ੍ਹਾਂ, ਪਰ ਮੀਤੇ ਨੂੰ ਮਨ ਮਾਰ ਕੇ ਕੰਮ ਕਰਨਾ ਪੈਂਦਾ। ਉੱਧਰ ਉਸਦਾ ਡੈਡੀ ਸਾਰਾ ਦਿਨ ਨਸ਼ੇ ਦੀ ਹਾਲਾਤ ਵਿੱਚ ਪਿਆ ਰਹਿੰਦਾ, ਘਰੇ ਉਸਦੀ ਮੰਮੀ ਨਾਲ ਕੁੱਟਮਾਰ ਕਰਦਾ। ਕੁਛ ਮਹੀਨਿਆਂ ਬਾਅਦ ਦੋਵੇਂ ਦਾਦਾ ਪੋਤਾ ਕੰਮ ਕਰਨ ਲੱਗੇ, ਪਰ ਹਰਜਿੰਦਰ ਤੋਂ ਹੁਣ ਖੇਤੀ ਦਾ ਕੰਮ ਨਹੀਂ ਹੁੰਦਾ ਸੀ, ਨਾਲੇ ਖੇਤੀ ਵਿੱਚ ਕੁਛ ਬਚਦਾ ਵੀ ਨਹੀਂ ਸੀ। ਇਸ ਲਈ ਹਰਜਿੰਦਰ ਪਿੰਡ ਦੇ ਅੱਡੇ 'ਤੇ ਹੀ ਬਹਿ ਕੇ ਸਾਈਕਲ ਸਕੂਟਰਾਂ ਦੇ ਪੰਚਰ ਲਾਉਣ ਲੱਗਾ। ਮੀਤਾ ਵੀ ਆਪਣੇ ਦਾਦਾ ਜੀ ਨਾਲ ਮਦਦ ਕਰਦਾ ਤੇ ਹੁਣ ਉਹਨਾਂ ਦਾ ਇਹ ਕੰਮ ਵਧੀਆ ਕੰਮ ਚੱਲ ਪਿਆ। ਇੱਕ ਦਿਨ ਉਸਦੇ ਸਕੂਲ ਦਾ ਮਾਸਟਰ ਸਕੂਟਰ ਨੂੰ ਪੰਕਚਰ ਲਗਵਾਉਣ ਆਇਆ ਤਾਂ ਉਸਨੇ ਮੀਤੇ ਨੂੰ ਅੱਗੇ ਪ੍ਰਾਈਵੇਟ ਪੜ੍ਹਨ ਦੀ ਸਲਾਹ ਦਿੱਤੀ। ਮੀਤੇ ਨੂੰ ਇਹ ਵਿਚਾਰ ਵਧੀਆ ਲੱਗਿਆ। ਮੀਤਾ ਹੁਣ ਸਭ ਸਮਝਦਾ ਸੀ। ਉਹ ਆਪਣੇ ਡੈਡੀ ਨਾਲ ਘੱਟ ਹੀ ਗੱਲ ਕਰਦਾ। ਉਸਨੇ ਮਾਸਟਰ ਜੀ ਦੀ ਸਲਾਹ ਬਾਰੇ ਆਪਣੇ ਦਾਦਾ ਜੀ ਨਾਲ ਗੱਲ ਕੀਤੀ।
ਹਰਜਿੰਦਰ ਉਸਦੇ ਪੜ੍ਹਨ ਦੇ ਸ਼ੌਕ ਨੂੰ ਵੇਖ ਕੇ ਬਹੁਤ ਖੁਸ਼ ਹੋਇਆ ਅਤੇ ਉਸਦਾ ਪ੍ਰਾਈਵੇਟ ਦਾਖ਼ਲਾ ਭਰਵਾ ਦਿੱਤਾ। ਮੀਤੇ ਨੇ ਆਪਣੇ ਦੋਸਤ ਤੋਂ ਕਿਤਾਬਾਂ ਲੈ ਕੇ ਘਰ ਬਹਿ ਕੇ ਹੀ ਪੜ੍ਹਨਾ ਸ਼ੁਰੂ ਕਰ ਦਿੱਤਾ। ਉਹ ਸਾਰਾ ਦਿਨ ਆਪਣੇ ਦਾਦਾ ਜੀ ਨਾਲ ਕੰਮ ਕਰਦਾ ਤੇ ਜਦੋਂ ਵੀ ਵਿਹਲ ਮਿਲਦੀ ਤਾਂ ਪੇਪਰ ਦੀ ਤਿਆਰੀ ਕਰਦਾ। ਉਸਦੀ ਮਿਹਨਤ ਰੰਗ ਲੈ ਕੇ ਆਈ ਤੇ 12ਵੀਂ ਜਮਾਤ ਪਾਸ ਕਰ ਲਈ। ਪਿੰਡ ਦਾ ਇੱਕ ਜਾਣਕਾਰ ਮੁੰਡਾ ਆਪਣੀ ਕਾਰ ਨੂੰ ਪੰਕਚਰ ਲਗਵਾਉਣ ਆਇਆ ਤਾਂ ਗੱਲਾਂ-ਗੱਲਾਂ ਵਿੱਚ ਉਸਨੇ ਮੀਤੇ ਨੂੰ ਦੱਸਿਆ ਕਿ ਉਹ 12ਵੀਂ ਕਰਕੇ ਵਿਦੇਸ਼ ਚਲਾ ਗਿਆ ਸੀ, ਉੱਥੇ ਤਾਂ ਮੌਜਾਂ ਨੇ। ਮੀਤੇ ਦਾ ਕੰਮ ਦੇਖ ਕੇ ਕਹਿਣ ਲੱਗਿਆ ਕਿ ਤੇਰੇ ਤਾਂ ਉੱਥੇ ਵਾਰੇ ਨਿਆਰੇ ਹੋ ਜਾਣੇ ਨੇ, ਮੈਂ ਤਾਂ 2 ਸਾਲ ਬਾਅਦ ਵਾਪਸ ਆਇਆ ਹਾਂ, ਦੇਖ ਤੇਰੇ ਸਾਹਮਣੇ ਹੀ ਹੈ। ਜਾਂਦਾ-ਜਾਂਦਾ ਉਹ ਮੀਤੇ ਨੂੰ ਆਖ ਗਿਆ, ਜੇ ਜਾਣ ਦਾ ਵਿਚਾਰ ਬਣਿਆ ਤਾਂ ਦੱਸ ਦਵੀਂ, ਏਜੰਟ ਉਸਦਾ ਜਾਣਕਾਰ ਹੈ। ਉਸਦੀ ਟੌਹਰ ਨੂੰ ਵੇਖ ਕੇ ਮੀਤੇ ਦੇ ਮਨ ਵਿੱਚ ਵਿਦੇਸ਼ ਜਾਣ ਦੀ ਤਾਂਘ ਪੈਦਾ ਹੋ ਗਈ। ਸਾਰਾ ਦਿਨ ਉਹ ਉਸਦੀਆਂ ਗੱਲਾਂ ਨੂੰ ਮਨ ਵਿੱਚ ਵਿਚਾਰਦਾ ਰਿਹਾ, ਪਰ ਫੇਰ ਅਗਲੇ ਹੀ ਪਲ ਆਪਣੇ ਘਰ ਦੇ ਹਾਲਾਤ ਦੇਖ ਵਿਚਾਰ ਬਦਲ ਦਿੰਦਾ। ਅੱਜ ਉਸਦਾ ਕੰਮ ਵਿੱਚ ਧਿਆਨ ਨਹੀਂ ਲੱਗ ਰਿਹਾ ਸੀ। ਮੀਤਾ ਉਸ ਮੁੰਡੇ ਦੀ ਗੱਲ ਤੋਂ ਬਾਅਦ ਚੰਗੀ ਤਰ੍ਹਾਂ ਸੌਂ ਵੀ ਨਾ ਸਕਿਆ। ਪੂਰੀ ਰਾਤ ਅੱਖਾਂ ਵਿੱਚ ਹੀ ਕੱਢ ਦਿੱਤੀ। ਅਗਲੇ ਦਿਨ ਉਹ ਕੰਮ 'ਤੇ ਜਾਣ ਤੋਂ ਪਹਿਲਾਂ ਜਦੋਂ ਖੇਤ ਵੱਲ ਗਿਆ ਤਾਂ ਉਸ ਮੁੰਡੇ ਦੇ ਘਰ ਵੀ ਚਲਾ ਗਿਆ। ਉਸਨੂੰ ਕਿਹਾ, ਵੀਰ ਬਣ ਕੇ ਤੂੰ ਕੋਈ ਜੁਗਾੜ ਲਾ, ਮੈਂ ਬਾਹਰ ਜਾ ਕੇ ਦਿਨ ਰਾਤ ਕਰਕੇ ਸਾਰੇ ਪੈਸੇ ਦੇ ਦਊਂ। ਉਸ ਮੁੰਡੇ ਨੇ ਕੋਰਾ ਜਵਾਬ ਦੇ ਦਿੱਤਾ ਤੇ ਕਿਹਾ, ਭਰਾਵਾ ਪੈਸੇ ਦਾ ਇੰਤਜ਼ਾਮ ਤਾਂ ਤੈਨੂੰ ਕਰਨਾ ਪੈਣਾ, ਜਿਵੇਂ ਮਰਜ਼ੀ ਕਰ। ਉਹ ਆਪਣੀ ਗਰੀਬੀ 'ਤੇ ਝੂਰਦਾ, ਬੁੜ-ਬੁੜ ਕਰਦਾ ਅੱਡੇ ਵੱਲ ਆਪਣੇ ਕੰਮ 'ਤੇ ਆ ਗਿਆ। ਅੱਗੋਂ ਹਰਜਿੰਦਰ ਸਿੰਘ ਨੂੰ ਉਸਦਾ ਮਿਜ਼ਾਜ ਠੀਕ ਨਾ ਲੱਗਿਆ ਤਾਂ ਉਸਨੇ ਲਾਡ ਨਾਲ ਕਿਹਾ, ਕੀ ਗੱਲ ਹੋ ਗਈ ਸ਼ੇਰਾ, ਅੱਜ ਕਿੱਧਰ ਚਲਾ ਗਿਆ ਸੀ, ਕਾਫ਼ੀ ਟਾਈਮ ਲਾ ਦਿੱਤਾ ਖੇਤਾਂ ਵਿੱਚ। ਮੀਤ ਨੇ ਆਪਣੇ ਦਾਦਾ ਜੀ ਨੂੰ ਉਸ ਮੁੰਡੇ ਵਾਲੀ ਸਾਰੀ ਗੱਲ ਦੱਸੀ ਤੇ ਤਰਲਾ ਜਿਹਾ ਕਰਨ ਲੱਗਿਆ, ਬਾਪੂ ਜੀ, ਇੱਕ ਵਾਰ ਤੁਸੀਂ ਮੈਨੂੰ ਬਾਹਰ ਭੇਜ ਦਿਓ, ਮੈਂ ਤੁਹਾਡੀ ਸਾਰੀ ਗਰੀਬੀ ਦੂਰ ਕਰ ਦੂੰ। ਹਰਜਿੰਦਰ ਸਿੰਘ ਨੇ ਬੇਬਸੀ ਨਾਲ ਕਿਹਾ, ਪੁੱਤ ਤੇਰੇ ਡੈਡੀ ਨੂੰ ਬਾਹਰ ਭੇਜਣ ਦਾ ਸੁਪਨਾ ਤਾਂ ਵੇਖਿਆ ਸੀ ਤੇ ਉਸ ਸਮੇਂ ਹੱਥ ਵੀ ਖੁੱਲ੍ਹਾ ਸੀ। ਸੋਚਿਆ ਸੀ ਕਿ ਇਹ ਬਾਹਰ ਜਾਊ ਤਾਂ ਅਸੀਂ ਜਹਾਜ਼ ਦੇ ਝੂਟੇ ਲੈ ਲਵਾਂਗੇ, ਪਰ ਉਹ ਕੋਹੜੀ ਕਿਧਰੇ ਹੋਰ ਨੂੰ ਤੁਰ ਪਿਆ। ਪਰ ਹੁਣ ਤੈਨੂੰ ਬਾਹਰ ਭੇਜਣ ਦੀ ਤਾਂ ਸਾਡੀ ਹੈਸੀਅਤ ਵੀ ਨਹੀਂ, ਹੁਣ ਤਾਂ ਸਾਨੂੰ ਦੋ ਰੋਟੀਆਂ ਕਮਾਉਣ ਦੀ ਵੀ ਫਿਕਰ ਲੱਗੀ ਰਹਿੰਦੀ ਹੈ। ਤੂੰ ਇਹ ਖ਼ਿਆਲ ਬਦਲ ਦੇ। ਪਰ ਮੀਤਾ ਤਾਂ ਕਿਧਰੇ ਹੋਰ ਹੀ ਫਿਰਦਾ ਸੀ, ਉਹ ਤਾਂ ਜ਼ਿੱਦ 'ਤੇ ਅੜ ਗਿਆ। ਆਖ਼ਿਰ ਹਰਜਿੰਦਰ ਨੇ ਇਹ ਆਖ ਹੁੰਗਾਰਾ ਭਰ ਦਿੱਤਾ, ਚਲੋ ਦੇਖਦਾ ਆਂ ਜੇ ਕੋਈ ਹੀਲਾ ਵਸੀਲਾ ਬਣਿਆ।
ਉਂਝ ਹਰਜਿੰਦਰ ਨੂੰ ਵੀ ਚਾਅ ਸੀ ਕਿ ਉਸਦਾ ਪੋਤਾ ਬਾਹਰ ਜਾ ਕੇ ਕਮਾਈ ਕਰੇ। ਆਪਣੇ ਕਰੀਬੀ ਰਿਸ਼ਤੇਦਾਰਾਂ ਤੋਂ ਮਦਦ ਮੰਗੀ, ਪਰ ਕਿਸੇ ਨੇ ਵੀ ਹਾਮੀ ਨਾ ਭਰੀ। ਹਰਜਿੰਦਰ ਨੇ ਮੀਤੇ ਦੀ ਜਿੱਦ ਬਾਰੇ ਮਿੰਦਰੋ ਨੂੰ ਵੀ ਦੱਸਿਆ। ਮਿੰਦਰੋ ਨੇ ਆਪਣੀਆਂ ਸਾਰੀਆਂ ਮੱਝਾਂ ਤੇ ਕੰਨਾਂ ਦੀਆਂ ਵਾਲੀਆਂ ਵੇਚਣ ਦਾ ਵਿਚਾਰ ਕਰ ਲਿਆ ਕਿ ਉਸਦੇ ਪੁੱਤ ਦਾ ਸੁਪਨਾ ਪੂਰਾ ਹੋ ਜਾਵੇ। ਧੰਨਵਾਦ ਜੀ।